ਪਰ ਮੈਂ ਨਹੀਂ ਮੰਨਦਾ। ਮੈਂ ਕਹਿੰਦਾ ਤੁਸੀਂ ਅੱਜ ਵੀ ਯਾਦ ਕਰੋ, ਤੁਹਾਨੂੰ ਬਾਬਾ ਜੀ ਅੱਜ ਵੀ ਦਰਸ਼ਨ ਦੇਣਗੇ। 84 ਵਾਪਰੀ ਸਾਡੇ ਤੇ, ਟੈਂਕ ਵਾੜਤੇ ਜੀ ਅਗਲਿਆਂ ਦੇ ਅੰਦਰ ਪਰਕਰਮਾ 'ਚ। ਹਿਸਟਰੀ ਪੜ੍ਹਿਓ 84 ਦੀ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਬਣਿਆ ਹੋਇਆ ਨਾ ਜੀ, ਜਦੋਂ ਉਸ ਰਾਹ ਤੋਂ ਟੈਂਕ ਲਿਆਉਣ ਲੱਗੇ, ਬਾਬਾ ਦੀਪ ਸਿੰਘ ਦੇ ਸਥਾਨ ਦੇ ਬਿਲਕੁਲ ਸਾਹਮਣੇ ਆ ਕੇ ਟੈਂਕ ਉਸ ਧਰਤੀ ਵਿੱਚ ਧੱਸ ਗਏ। ਉਹ ਟੈਂਕ ਨਾ ਅੱਗੇ ਜਾਵੇ ਨਾ ਪਿੱਛੇ ਜਾਵੇ ਨਾ ਚੱਲੇ। ਆਖਰ ਨੂੰ ਉਹ ਟੈਂਕ ਉੱਥੇ ਖੜੇ ਖੜੇ ਉਹਨਾਂ ਨੂੰ ਵਾਪਸ ਕਰਨੇ ਪਏ। ਉਹ ਕਹਿੰਦੇ ਇਹ ਕੀ ਹੋਇਆ ਕਿ ਇੱਥੇ ਟੈਂਕ ਕਿਉਂ ਧੱਸ ਗਏ, ਸਾਡੇ ਟੈਂਕ ਇੱਥੇ ਕਿਉਂ ਨਹੀਂ ਚੱਲੇ, ਕਿਉਂ ਨਹੀਂ ਗੋਲੇ ਨਿਕਲੇ? ਲੋਕਾਂ ਨੂੰ ਨਹੀਂ ਪਤਾ ਲੱਗਿਆ ਹੋਣਾ, ਪਰ ਸੱਚਾਈ ਇਹ ਸੀ, ਬਾਬਾ ਦੀਪ ਸਿੰਘ ਦੱਸਣਾ ਚਾਹੁੰਦੇ ਸੀਗੇ ਕਿ ਅੱਜ ਵੀ ਮੈਂ ਇਸ ਪਰਕਰਮਾ ਤੋਂ ਕਿਤੇ ਬਾਹਰ ਨਹੀਂ ਗਿਆ, ਅੱਜ ਵੀ ਇਸ ਪਰਕਰਮਾ ਤੋਂ ਕਿਤੇ ਬਾਹਰ ਨਹੀਂ ਗਿਆ। ਉਦੋਂ ਜਦੋਂ ਕਿ ਜ਼ਾਲਮ ਚੜ੍ਹ ਕੇ ਆਇਆ, ਉਦੋਂ ਮੈਂ ਮੂਹਰੇ ਖੜ ਕੇ ਆਪਣਾ ਸਿਰ ਦੇ ਕੇ ਉਹਨਾਂ ਜ਼ਾਲਮਾਂ ਨੂੰ ਸੋਧਿਆ। ਅੱਜ ਕੋਈ ਟੈਂਕ ਚਾੜੇ ਮੇਰੇ ਗੁਰੂ ਘਰ ਤੇ, ਅੱਜ ਮੈਂ ਫੇਰ ਅੱਗੇ ਖੜਾ ਆ। ਓਨਾ ਟਾਈਮ ਮੈਂ ਅੱਗੇ ਖੜਾ ਰਵਾਂਗਾ ਜਿੰਨਾ ਟਾਈਮ ਤੁਸੀਂ ਆਪਣੇ ਟੈਂਕ ਪਿੱਛੇ ਨਹੀਂ ਕਰਦੇ। ਬਾਬਾ ਜੀ ਦੇ ਸਥਾਨ ਕੋਲ ਤੇ ਟੈਂਕ ਪਿੱਛੇ ਮੋੜਨੇ ਪਏ ਸੀਗੇ, ਟੈਂਕ ਅੱਗੇ ਨਹੀਂ ਗਏ। ਅੱਜ ਵੀ ਬਾਬਾ ਦੀਪ ਸਿੰਘ ਜੀ ਵਰਤਦੇ ਆ। ਤੁਸੀਂ ਬਾਬਾ ਦੀਪ ਸਿੰਘ ਨੂੰ ਆਵਾਜ਼ ਮਾਰ ਕੇ ਦੇਖੋ।